ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ? ਆਪਾਂ ਆਏ ਸੀ ਅੱਜ ਕਬਾੜ ਚ, ਬੀਬੀ ਵਾਲੇ ਪਿੰਡ, ਜ਼ਿਲ੍ਹਾ ਹੈਗਾ ਬਠਿੰਡਾ। ਦਿਖਾਉਣੇ ਤੁਹਾਨੂੰ ਆਪਾਂ ਇੱਥੇ ਚੀਜ਼ਾਂ। ਬਹੁਤ ਤਕੜਾ ਸਮਾਨ ਹੁੰਦਾ, ਮਾੜੀ ਚੀਜ਼ ਇੱਥੇ ਆਪਾਂ ਨੂੰ ਦੇਖਣ ਨੂੰ ਕੋਈ ਨਹੀਂ ਮਿਲਦੀ। ਜੇ ਆਪਾਂ ਚਾਬੀਆਂ ਦੀ ਗੱਲ ਕਰੀਏ ਤਾਂ ਚਾਬੀਆਂ ਇੱਕ ਸੌ ਅੱਸੀ ਰੁਪਏ ਕਿਲੋ ਮਿਲਦੀਆਂ ਬਈ। ਦੇਖੋ, ਕੋਈ ਜਿਹੋ ਜਿਹੀ ਮਰਜ਼ੀ ਲਓ, ਚਾਬੀਆਂ ਆਪਾਂ ਨੂੰ ਭਾਲ ਕੇ ਲਿਆਉਣੀਆਂ ਪੈਂਦੀਆਂ। ਦੇਸੀ ਵੀ ਆ, ਰੇਨਲ ਤੋਂ ਰੇਨਲ ਵੀ ਪਈ ਆ, ਮਾੜੀ ਤੋਂ ਮਾੜੀ ਵੀ ਪਈ ਆ ਤੇ ਚੰਗੀ ਤੋਂ ਚੰਗੀ ਵੀ ਪਈ ਆ ਇੱਥੇ। ਇੱਕ ਸੌ ਅੱਸੀ ਰੁਪਏ ਕਿਲੋ, ਕੋਈ ਵੱਡੀ ਹੋਵੇ ਛੋਟੀ ਹੋਵੇ, ਮੌਕੇ ਤੇ ਮਾੜਾ ਮੋਟਾ ਲੈਸ ਲੁੱਸ ਵੀ ਕਰ ਦਿੰਦੇ ਆ। ਆਹ ਟੋਚਨ ਪਏ ਆ ਬਈ, ਆਹ ਦੇਖੋ, ਇਹ ਮਿਲਣਗੇ ਆਪਾਂ ਨੂੰ ਡੇਢ ਸੌ ਰੁਪਏ ਕਿਲੋ। ਜਿਵੇਂ ਜਮਾਂ ਬਰੀਕ ਟੋਚਨ ਹੋ ਗਿਆ, ਜਿਵੇਂ ਆਪਾਂ ਆਹ ਤਾਰ ਕਹਿ ਦਿੰਦੇ ਆ, ਇਹ ਆਪਾਂ ਨੂੰ ਪੰਜਾਹ ਪੰਜਾਹ ਰੁਪਏ ਫੁੱਟ, ਯਾਨੀ ਚਾਲੀ ਰੁਪਏ ਫੁੱਟ ਮਿਲ ਜਾਂਦਾ ਵੀਰੇ ਆਪਾਂ ਨੂੰ। ਜਿਵੇਂ ਆਪਾਂ ਨੂੰ ਸੰਗਲ ਵਾਲਾ ਟੋਚਨ ਚਾਹੀਦਾ
ਥੱਲੇ ਟਾਇਰ ਵੀ ਨਵੇਂ
ਜਾਂ ਆਪਾਂ ਨੂੰ ਟੋਚਨ ਮੋਟਾ, ਟੋਚਨ ਦਾ ਤਾਂ ਜਿਹੜਾ ਮਰਜ਼ੀ ਮੇਲ ਲੈ ਲਓ। ਆਹ ਬਰੀਕ ਵੀ ਪਿਆ, ਇਦੋਂ ਮੋਟਾ, ਇਦੋਂ ਮੋਟਾ, ਸਾਰੇ ਸਾਈਜ਼ ਹੀ ਪਏ ਆ ਟੋਚਨਾਂ ਦੇ ਤਾਂ ਬਈ। ਆਹ ਕੁੰਡੇ ਕੰਡੇ, ਚਾਬੀਆਂ ਦਾ ਢੇਰ ਲੱਗਿਆ ਪਿਆ। ਮਸ਼ੀਨਾਂ ਵਾਲੇ ਵੀਰਾਂ ਲਈ ਵਧੀਆ, ਇੱਥੋਂ ਚਾਬੀਆਂ ਲਿਆ ਸਕਦੇ ਆ, ਕਿਉਂਕਿ ਆਪਾਂ ਜੇ ਨਵੀਆਂ ਵੀ ਲੈਂਦੇ ਆ ਤਾਂ ਸੀਜ਼ਨ 'ਚ ਨਾ ਵਾਲੀਆਂ ਅੱਠ ਦਸ ਤਾਂ ਗਮਾਚ ਹੀ ਜਾਂਦੀਆਂ।
ਕੇਨਾ ਕੂਨਾ ਡੀਜ਼ਲ ਪਾਉਣ ਨੂੰ,
ਤਾਂ ਕਰਕੇ ਇਹੋ ਜਿਹੀ ਚੀਜ਼ ਵਧੀਆ ਰਹਿੰਦੀ ਹੈ ਕਿਲੋਆਂ ਦੇ ਹਿਸਾਬ ਨਾਲ। ਆਪਾਂ ਵੀ ਲਿਆਉਂਦੇ ਆ ਬਈ ਇੱਥੋਂ।
ਕੇਨਾ ਡੀਜ਼ਲ ਡੀਜ਼ਲ ਪਾਉਣ ਨੂੰ।
ਜਿਵੇਂ ਆਹ ਦੇਖੋ, ਡਰੋਪ ਫੋਰਜਟ ਦੀ ਪਈ। ਹੋਰ ਵੀ ਆਪਾਂ ਤੁਹਾਨੂੰ ਇੱਥੇ ਭਾਲ ਕੇ ਦਿਖਾ ਦਿੰਦੇ ਆ ਡਰੋਪ ਫੋਰਜਟ ਦੀ। ਹੋਰ ਇਹਨਾਂ ਚਾਬੀ, ਜਿਵੇਂ ਪਾਨਾ ਆਹ ਦੇਖੋ ਬਈ, ਕਰੋਮ ਵੈਂਡਿਊ ਦਾ, ਟੁੱਟਣ ਵਾਲਾ ਪਾਨਾ ਨਹੀਂ। ਸਮਾਨ ਬਹੁਤ ਚੰਗਾ ਆਉਂਦਾ ਬਈ।
ਡੀਜ਼ਲ ਵਾਸਤੇ ਕੇਨਾ, ਤਰਪਾਲਾਂ।
ਤਰਪਾਲਾਂ ਤਰਪੂਲਾਂ ਜਿਵੇਂ ਆਪਾਂ ਫੌਜੀਆਂ ਵਾਲੀਆਂ, ਆਹ ਆਪਣੇ ਘਰੇ ਵੀ ਪਾਈ ਹੋਈ ਆ ਇੱਕ।
ਕੇਨਾ।
ਕਾਗਜ਼ ਨੂੰ ਬਹੁਤ ਤਕੜਾ ਕੰਮ ਆ। ਕੈਨਾਂ ਕੂਨਾਂ ਮਿਲ ਜਾਂਦੀਆਂ ਜਿਵੇਂ ਆਪਾਂ ਨੂੰ ਡੀਜ਼ਲ ਵਾਸਤੇ ਚਾਹੀਦੀਆਂ, ਸਭ ਕੁਝ ਮਿਲ ਜਾਂਦਾ। ਲੋਹੇ ਦੀਆਂ ਟਾਇਰ ਪਏ ਆ, ਜਿਵੇਂ ਆਪਾਂ ਨੂੰ ਕਈ ਵਾਰ ਆਹ ਖੇਤਾਂ ਵਾਲੀ ਰੇਹੜੀ ਰੂੜੀ ਵਾਲੇ ਹੁੰਦੇ ਆ, ਇਹਦੇ ਵੀ ਬਹੁਤ ਚੰਗੇ ਟਾਇਰ ਟੂਰ ਪਏ ਆ, ਰਿਮ ਰੁਮ ਐਨ ਕੰਪਲੀਟ ਸਮਾਨ ਮਿਲ ਜੂ ਬਈ ਆਪਾਂ ਨੂੰ ਇੱਥੋਂ। ਜਿਵੇਂ ਆਹ ਜੀਪਾਂ ਵਾਲੇ ਟਾਇਰ ਵੀਰੇ, ਜੀਪਾਂ ਵਾਲੇ ਟਾਇਰ ਵੀ ਮੈਨੂੰ ਲੱਗਦਾ ਅੱਧ ਤੋਂ ਜ਼ਿਆਦਾ ਨਵੇਂ ਵਰਗੇ ਹੀ ਪਏ ਆ। ਜਿਹਨੇ ਲੈਣਾ ਹੋਵੇ ਪਹੁੰਚੋ ਇੱਥੇ। ਤਰਪਾਲਾਂ ਤਰਪੂਲਾਂ ਦੇ ਢੇਰ, ਜਿਵੇਂ ਵੀਲ ਪਾਨੇ ਹੋ ਗਏ, ਵੀਲ ਪਾਨਿਆਂ ਦਾ ਢੇਰ ਆ ਬਈ। ਕੁੱਲ ਚੀਜ਼ ਮਿਲਦੀ ਹੈ ਯਾਰ ਇੱਥੋਂ, ਕੋਈ ਆ ਜਾਓ, ਨਿੱਕੀ ਜਿਹੀ ਥਾਂ ਹੈਗੀ, ਚੀਜ਼ ਕੋਈ ਚੱਕ ਲਓ ਇੱਥੋਂ।